ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਜੀ ਹਸਕੀ ਨਸਲ ਦਾ dog ਵਿਕਾਊ ਆ, ਨੀਲੀਆਂ ਅੱਖਾਂ ਵਾਲਾ, ਏਜ 1 ਸਾਲ, ਵੈਕਸੀਨੇਸ਼ਨ ਹੋਈ ਹੈ ਜੀ। ਰੇਟ 20,000, 20,000 ਰੁਪਏ ਰੇਟ ਰੱਖੇ ਗਏ ਜੀ। 1 ਸਾਲ ਦਾ ਹਸਕੀ ਨਸਲ ਦਾ dog ਵਿਕਾਊ ਹੈ ਜੀ। ਏਰੀਆ ਮੁਕਤਸਰ ਸਾਹਿਬ, 9872013394, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹਸਕੀ ਨਸਲ ਦਾ dog ਹੈ ਜਿਹੜਾ 20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 1 ਸਾਲ ਦਾ ਇਹ dog ਹੈ ਜੀ, ਵੈਕਸੀਨੇਸ਼ਨ ਇਹਦੀ ਹੋਈ ਹੈ। ਦਿੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ। New Holland 5620 tractor ਵਿਕਾਊ ਹੈ ਜੀ। New Holland 5620 4x4 tractor ਵਿਕਾਊ ਹੈ, 2021 ਮਾਡਲ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਹੈ ਜੀ 95%, ਪੰਜਾਬ ਨੰਬਰ ਹੈ ਜੀ, ਏਸੀ ਕੇਬਨ, 600 ਘੰਟਾ ਚੱਲਿਆ ਜੀ, ਫਸਟ ਓਨਰ ਹੈ, ਫਸਟ ਓਨਰ ਹੈ ਜੀ, 600 ਘੰਟਾ ਚੱਲਿਆ। New Holland 5620 4x4 tractor ਵਿਕਾਊ ਹੈ ਜੀ, 21 ਮਾਡਲ ਹੈ ਜੀ, 12,40,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਕੋਟਕਪੂਰਾ, ਨੰਬਰ ਨੋਟ ਕਰ ਲਓ ਜੀ, 9501870137, 9501870137, ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ new Holland 5620 4x4 tractor ਤੁਸੀਂ 12,40,000 ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ। ਗੱਡੀ ਵਿਕਾਊ ਹੈ ਜੀ, Alto ਗੱਡੀ ਹੈ ਜੀ, Alto LXI ਗੱਡੀ ਵਿਕਾਊ ਹੈ ਜੀ, 2012 ਮਾਡਲ ਹੈ ਜੀ। ਜ਼ਿਆਦਾ ਜਾਣਕਾਰੀ ਇਸ ਵੀਰ ਨੇ ਦੱਸੀ ਨਹੀਂ, ਤੁਸੀਂ ਫੋਨ ਤੇ ਲੈ ਸਕਦੇ ਹੋ। 90% ਟਾਇਰਾਂ ਦੀ ਕੰਡੀਸ਼ਨ ਹੈ ਜੀ। ਏਰੀਆ ਅਬੋਹਰ, 77194 00443, ਇਸ ਨੰਬਰ ਤੇ ਫੋਨ ਕਰਕੇ ਤੁਸੀਂ Alto LXI ਗੱਡੀ 2012 ਮਾਡਲ, ਅਬੋਹਰ ਏਰੀਆ ਦੇ ਵਿੱਚ ਗੱਡੀ ਖੜੀ ਹੈ ਜੀ। ਤੁਸੀਂ ਇਸ ਨੰਬਰ ਤੇ ਕਾਲ ਕਰਕੇ A to Z ਗੱਡੀ ਦੀ ਸਾਰੀ ਡਿਟੇਲ ਲੈ ਕੇ ਇਹਨਾਂ ਵੀਰਾਂ ਕੋਲੋਂ ਗੱਡੀ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। 75 ਗਜ਼ ਦਾ plot ਵਿਕਾਊ ਹੈ ਜੀ, 2.5 ਮਰਲੇ ਟੋਟਲ ਸਾਰੀ ਜਗ੍ਹਾ, ਏਰੀਆ ਨਵਾਂ ਗਾਂਵ, ਨੇੜੇ PGI, ਨਿਉਆਂ ਭਰੀਆਂ ਹੋਈਆਂ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਨਿਉਆਂ ਭਰੀਆਂ ਹੋਈਆਂ ਨੇ ਤੇ ਡਿਮਾਂਡ ਰੱਖੀ ਗਈ ਹੈ ਜੀ 25 ਲੱਖ ਰੁਪਏ, 25 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। 97817 10816, 97817 10816, ਇਸ ਨੰਬਰ ਤੇ ਫੋਨ ਕਰਕੇ ਤੁਸੀਂ 75 ਗਜ਼ ਦਾ plot ਹੈ ਜਿਹੜਾ, ਨਿਉਆਂ ਭਰੀਆਂ ਹੋਈਆਂ ਨੇ, 25 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਮਹਿੰਦਰਾ 575 ਟਰੈਕਟਰ ਵਿਕਾਊ ਹੈ ਜੀ, 1999 ਮਾਡਲ, ਇੰਜਨ ਗੇਅਰ ਦਾ ਓਕੇ, ਰੇਟ 1,20,000। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਹੈਗੀ। ਮਾਲਕ ਵੀਰ ਨੇ ਕਿਹਾ ਕਿ ਤੁਸੀਂ ਮੌਕੇ ਤੇ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ ਜੀ, ਫੁੱਲ ਗਾਰੰਟੀ ਹੈ। 1.20 ਰੇਟ ਰੱਖਿਆ ਗਿਆ। ਏਰੀਆ ਪਿੰਡ ਭੂੰਦੜ, ਮੁਕਤਸਰ ਸਾਹਿਬ। ਮਹਿੰਦਰਾ 575 ਟਰੈਕਟਰ ਵਿਕਾਊ ਹੈ ਜੀ, 1999 ਮਾਡਲ ਹੈ। 98770 22788, 98770 22788, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ 575 ਟਰੈਕਟਰ 1,20,000 ਚ ਖਰੀਦ ਸਕਦੇ ਹੋ।
ਗੱਡੀ ਵਿਕਾਊ ਹੈ ਜੀ, Alto LXI ਗੱਡੀ ਹੈ ਜੀ, ਅਰਜੈਂਟ ਸੇਲ ਕਰਨੀ ਹੈ। 2006 ਮਾਡਲ ਹੈ ਜੀ, ਪਾਸਿੰਗ 2027 ਤੱਕ ਹੈ ਜੀ, ਰੇਟ 1,25,000, 2027 ਤੱਕ ਪਾਸਿੰਗ ਹੈ ਜੀ। 2006 ਮਾਡਲ Alto LX ਗੱਡੀ ਵਿਕਾਊ ਹੈ ਜੀ, ਏਰੀਆ ਬਰਨਾਲਾ, ਅਰਜੈਂਟ ਸੇਲ ਕਰਨੀ ਹੈ। 94655 20583, 94655 20583, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਫਾਜ਼ਿਲਕਾ, ਮੁਕਤਸਰ ਸਾਹਿਬ, ਫਿਰੋਜ਼ਪੁਰ, ਫਰੀਦਕੋਟ ਏਰੀਆ ਦੇ ਵਿੱਚ ਜੇਕਰ ਕੋਈ ਵੀ ਵੀਰ 10, 20, 30, 40 ਕਿੱਲੇ ਜ਼ਮੀਨ ਖਰੀਦਣ ਵੇਚਣ ਦਾ ਚਾਹਵਾਨ ਹੋਵੇ ਤਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਫਾਜ਼ਿਲਕਾ, ਮੁਕਤਸਰ ਸਾਹਿਬ, ਫਿਰੋਜ਼ਪੁਰ ਤੇ ਫਰੀਦਕੋਟ ਏਰੀਏ ਦੇ ਵਿੱਚ ਨੰਬਰ ਨੋਟ ਕਰ ਲਓ ਜੀ, 9416732493, ਦੂਜਾ ਨੰਬਰ ਹੈ ਜੀ 7659932493। ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਗੱਡੀ ਵਿਕਾਊ ਹੈ ਜੀ, indica ਗੱਡੀ ਹੈ, 2010 ਮਾਡਲ ਗੱਡੀ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਵਧੀਆ ਚਾਰ ਚੁਫੇਰੇ ਵੀਡੀਓ ਬਣਾ ਕੇ ਭੇਜੀ ਹੋਈ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਸਾਨੂੰ ਗੱਡੀ, tractor, ਕੋਠੀਆਂ ਦੀ ਤੁਸੀਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ। 85,000 ਰੁਪਏ ਗੱਡੀ ਦਾ ਰੇਟ ਰੱਖਿਆ ਗਿਆ, 10 ਮਾਡਲ ਗੱਡੀ ਹੈ ਜੀ, ਏਰੀਆ ਗੁਰਦਾਸਪੁਰ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਓਕੇ ਕੰਡੀਸ਼ਨ ਦੀ ਹੈ, ਕੋਈ ਐਕਸੀਡੈਂਟ ਨਹੀਂ ਹੈਗਾ। 9872501238, ਇਸ ਨੰਬਰ ਤੇ ਫੋਨ ਕਰਕੇ ਤੁਸੀਂ indica ਗੱਡੀ 2010 ਮਾਡਲ 85,000 ਰੁਪਏ ਦੇ ਵਿੱਚ ਪੰਜਾਬ ਨੰਬਰ ਗੱਡੀ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਵਾਹਿਗੁਰੂ ਲਿਖ ਦਿਓ। swaraj 855 tractor ਵਿਕਾਊ ਹੈ ਜੀ, 1996 ਮਾਡਲ, ਮੋਡੀਫਾਈ ਕਰਵਾਇਆ ਹੋਇਆ, ਏਰੀਆ ਅੰਮ੍ਰਿਤਸਰ। swaraj 855 tractor ਵਿਕਾਊ ਹੈ ਜੀ, 1996 ਮਾਡਲ, ਮੋਡੀਫਾਈ ਕਰਵਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਇਸ ਵੀਰ ਨੇ ਵੀ ਬਹੁਤ ਸੋਹਣੀ ਵੀਡੀਓ ਬਣਾਈ ਹੈ ਜੀ, ਵਧੀਆ ਕੰਡੀਸ਼ਨ ਦਿਖਾਈ ਹੈ tractor ਦੀ, ਤੁਸੀਂ ਦੇਖ ਸਕਦੇ ਹੋ। ਏਰੀਆ ਅੰਮ੍ਰਿਤਸਰ ਜੀ, ਰੇਟ 1,81,969, 94377 ਇਹ ਵੀਰ ਦਾ ਨੰਬਰ ਹੈ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕੋਠੀਆਂ, ਘਰਾਂ, ਜ਼ਮੀਨ, plot, ਗੱਡੀਆਂ, ਖੇਤੀਬਾੜੀ ਵਾਲੇ ਸੰਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, ਵੀਡੀਓ ਦੇ ਥੱਲੇ ਚੱਲਦਾ ਰਹਿੰਦਾ, 9877988446, ਇਸ ਨੰਬਰ ਤੇ ਇੱਕ ਵੀਡੀਓ ਤੇ ਪੰਜ ਸੱਤ ਫੋਟੋਆਂ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਪਿਓਰ ਆਰਗੈਨਿਕ ਹਲਦੀ ਵਿਕਾਊ ਹੈ ਜੀ, ਪਿਓਰ ਦੇਸੀ ਘਰ ਦੀ ਹਲਦੀ ਹੈ, ਰੇਟ ਹੈ ਜੀ 250 ਰੁਪਏ ਕਿਲੋ। ਆਰਗੈਨਿਕ ਘਰ ਦੀ ਵਧੀਆ ਪਿਓਰ ਹਲਦੀ ਵਿਕਾਊ ਹੈ ਜੀ, 250 ਰੁਪਏ ਕਿਲੋ। ਨੰਬਰ ਨੋਟ ਕਰ ਲਓ ਜੇਕਰ ਕਿਸੇ ਵੀ ਵੀਰ ਨੇ ਹਲਦੀ ਮੰਗਵਾਉਣੀ ਹੋਵੇ, 96466 39265, 96466 39265। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਜੀ ਵਧੀਆ ਆਰਗੈਨਿਕ ਘਰ ਦੀ ਹਲਦੀ ਹੈ ਜਿਹੜੀ 250 ਰੁਪਏ ਕਿਲੋ ਖਰੀਦ ਸਕਦੇ ਹੋ। 5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਬਿਨਾਂ ਮੋਟਰ ਤੋਂ, 2 ਕਿੱਲੇ, 18 ਫੁੱਟ ਰੋਡ ਦਾ ਫਰੰਟ ਹੈ ਜੀ।
2 ਕਿੱਲੇ 18 ਫੁੱਟ ਰੋਡ ਦਾ ਫਰੰਟ ਹੈ ਜੀ, 5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਬਿਨਾਂ ਮੋਟਰ ਤੋਂ ਹੈ ਜੀ। ਰੇਟ ਹੈ ਜੀ 32 ਲੱਖ ਰੁਪਏ ਕਿੱਲੇ ਦਾ। ਏਰੀਆ ਜੀ ਤਪਾ ਬਰਨਾਲਾ। 9855578570, 9855578570, ਇਸ ਨੰਬਰ ਤੇ ਫੋਨ ਕਰਕੇ ਤੁਸੀਂ 5 ਕਿੱਲੇ ਜ਼ਮੀਨ ਜਿਹੜੀ ਬਿਨਾਂ ਮੋਟਰ ਤੋਂ 32 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਤਾਂ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸ਼ੇਅਰ ਕਰਨ ਵਾਲੇ ਵੀਰ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਤੇ ਨਾਮ ਜਰੂਰ ਦੱਸਣ, ਪਤਾ ਲੱਗੇ ਕਿ ਕਿਹੜੇ-ਕਿਹੜੇ ਪਿੰਡ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ YouTube tractor ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।